ਜੋ ਅੱਜ ਦੇ ਹਾਲਾਤ ਨੇ ਜੀ, ਉਹਨਾਂ ਦੇ ਆਪਾਂ ਤਾਂ ਇਹੀ ਕਹਿ ਸਕਦੇ ਹਾਂ ਜੀ, ਜਿਹੜਾ ਦੂਸਰਾ ਬਾਗੀ ਧੜਾ ਹੈ, ਉਹ ਨੂੰ ਆਪਾਂ ਬਾਗੀ ਧੜਾ ਨਹੀਂ ਕਹਿ ਸਕਦੇ ਜੀ, ਵੀ ਉਹ ਵੀ ਆਪਣੇ ਆਪ ਦੇ ਨੇ। ਅਤੇ ਚਲੋ ਮਤਭੇਦ ਹੋ ਜਾਂਦੇ, ਉਹ ਆਪਣੇ ਘਰਾਂ ਦੇ ਵਿੱਚ ਵੀ ਹੋ ਜਾਂਦੇ ਹੈ। ਜੋ ਉਹਨਾਂ ਦਾ ਹੈਗਾ ਥੋੜ੍ਹਾ ਜਿਹਾ ਸੁਖਬੀਰ ਜੀ ਨੂੰ ਲੈ ਕੇ ਵੀ ਉਹਨਾਂ ਦੀ ਪ੍ਰਧਾਨਗੀ ਸਹੀ ਨਹੀਂ ਹੈ ਜਾਂ ਉਹਨਾਂ ਦੇ ਸਵਾਲ ਉਠਾਉਂਦੇ ਨੇ ਪ੍ਰਧਾਨਗੀ 'ਤੇ, ਪਰ ਇਹ ਬਿਲਕੁਲ ਗਲਤ ਹੈ। ਅਸੀਂ ਸੁਖਬੀਰ ਜੀ ਨਾਲ ਖੜ੍ਹੇ ਹਾਂ ਕਿ ਸੁਖਬੀਰ ਜੀ ਇੱਕ ਬਹੁਤ ਇਮਾਨਦਾਰ ਅਤੇ ਮਿਹਨਤੀ ਇਨਸਾਨ ਨੇ, ਅਤੇ ਇਸ ਕਰਕੇ ਵੀ ਉਹਨਾਂ 'ਤੇ ਸਵਾਲ ਉਠਾਉਣ ਦੀ ਬਜਾਏ ਉਹਨਾਂ ਨਾਲ ਬੈਠ ਕੇ ਗੱਲ ਕੀਤੀ ਜਾਵੇ। ਸੁਖਬੀਰ ਜੀ ਨਾਲ ਦੂਸਰੇ ਧੜਾ ਮਿਲ ਕੇ ਗੱਲ ਕਰੇ ਅਤੇ ਉਹਨਾਂ ਦੀ ਗੱਲ ਨੂੰ ਸਹਿਮਤੀ ਵੀ ਪਾਉਣਗੇ ਸੁਖਬੀਰ ਜੀ, ਜਿੱਥੇ ਵੀ ਪੈਂਦੀ ਹੋਈ। ਇੱਦਾਂ ਦੀ ਕੋਈ ਗੱਲ ਨਹੀਂ, ਉਹ ਵੀ ਆਪਣੇ ਆਪ ਦੇ ਹੀ ਨੇ। ਪਰ ਜੋ ਬਾਦਲ ਪਰਿਵਾਰ ਹੈ ਜੀ, ਆਪਾਂ ਬਾਦਲ ਪਰਿਵਾਰ ਦੇ ਸਾਰੇ ਅਕਾਲੀ ਦਲ ਦੇ ਵਰਕਰ ਜਾਂ ਅਹੁਦੇਦਾਰ, ਆਪਾਂ ਉਹਨਾਂ ਦਾ ਦੇਣ ਨਹੀਂ ਦੇ ਸਕਦੇ ਜੀ। ਜੋ ਵੀ ਆਪਾਂ ਅੱਜ ਹੈਗੇ ਆ, ਆਪਾਂ ਬਾਦਲ ਪਰਿਵਾਰ ਕਰਕੇ ਆ ਜੀ, ਵੀ ਬਾਹਰ Harsimrat Kaur Badal, ਸੁਖਬੀਰ ਜੀ, Prakash Singh Badal ਜੀ, ਸਾਰੇ ਆਪਾਂ ਉਹਨਾਂ ਦੇ ਸਿਰ 'ਤੇ ਹੈ ਜੀ। ਅਤੇ ਸਾਡੀ ਤਾਂ ਇਹ ਇੱਕੋ ਹੀ ਇੱਕ ਬੇਨਤੀ ਹੈ ਜੀ ਕਿ ਜੋ ਦੂਸਰਾ ਧੜਾ ਹੈ, ਉਹ ਆ ਕੇ ਸੁਖਬੀਰ ਜੀ ਨਾਲ ਗੱਲਬਾਤ ਕਰਨ, ਕਿਉਂਕਿ ਕੋਈ ਵੀ ਗੱਲ ਹੁੰਦੀ ਹੈ, ਆਪਣੇ ਘਰ ਦੇ ਵਿੱਚ ਵੀ ਕੋਈ ਖਿਲਾਰਾ ਪੈਂਦਾ ਅਤੇ ਉਹ ਚਾਰ ਦੀਵਾਰੀ ਦੇ ਵਿੱਚ ਸਮੇਟਿਆ ਜਾਵੇ ਤਾਂ ਜ਼ਿਆਦਾ ਵਧੀਆ, ਅਤੇ ਨਹੀਂ ਤਾਂ ਇੱਕ ਦੂਸਰੇ 'ਤੇ ਸਵਾਲ ਹੀ ਉਠਾਉਂਦੇ ਉੱਠਦੇ ਨੇ। ਜਿਵੇਂ ਹੁਣ ਚਰਨਜੀਤ ਬਰਾੜ ਵੀਰ ਜੀ ਆ ਜਾਂ ਹੋਰ ਨੇ, ਉਹ ਸਵਾਲ ਉਠਾ ਰਹੇ ਨੇ, ਉਹ ਪਤਾ ਹੀ ਆ ਆਪਾਂ ਨੂੰ ਸਾਰਿਆਂ ਨੂੰ। ਚਲੋ ਆਪਾਂ ਕੁਛ ਵੀ ਨਹੀਂ ਬੋਲਦੇ ਇਸ ਵਿਸ਼ੇ 'ਤੇ। ਆਪਣੀ ਤਾਂ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਉਹ ਇੱਕ ਪਲੇਟਫਾਰਮ 'ਤੇ ਇਕੱਠੇ ਹੋਣ ਅਤੇ ਆ ਕੇ ਸੁਖਬੀਰ ਜੀ ਨਾਲ ਗੱਲਬਾਤ ਕਰਨ। ਆਪਣੀ ਬੇਨਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।